नमस्कार एक खबर तुसी बाई जी टीवी पत्रकार जसबीर सिंह जी द्वारा देख रहे हो जिला दरग अफसर ते थाना कच्चा पक्का पुलिस नून गुप्त सूचना मिलन ते तुनरथी पिंड मानकपुर विखे एक कार विचो पाकिस्तान मार्का दिया पांच हजार गोलियां दवाइया मिलिया हन ए दवाइया बारे कोई भी बिल जा लाइसेंस ना बारे दवाइया जबत करके उचित अधिकारिया नून सूचित कर दिता हरप्रीत सिंह जिला दरग अफसर आज सवेरे सेहत दे जिला डरग अफसर हरप्रीत सिंह सिंह एक सूचना मिलन दे थाना कच्चा पक्का बलराज लेके सर्च के, साजा विखे एक कार के उथे पाकिस्तानी वक वक दिया गोलिया बरामद होया एहना दवाया बारे कोई भी पुख्ता सबूत न हो गया एना दवा चंडिया कोई नशीलिया नहीं ਇਸ ਸਬੰਧੀ ਸਿਹਤ ਵਿਭਾਗ ਦੇ ਉਚਿਤ ਅਧਿਕਾਰੀਆਂ ਦੇ ਧਿਆਨ ਵਿੱਚ ਮਾਮਲਾ ਲਿਆਂਦਾ ਗਾਇਆ ਹੈ ਜਦ ਵੀ 63 ਰਿਪੋਰਟ ਆਉਣ ਤੋਂ ਬਾਅਦ ਕਾਨੂੰਨੀ ਕਾਰਵਾਈ ਕੀਤੀ ਜਾ ਸਕਦੀ ਹੈ ਬਾਈਜੀਟੀਵੀ ਤੇ ਹਰ ਤਰ੍ਹਾਂ ਦੀ ਖਬਰਾਂ ਦੇਖਣ ਦੇ ਲਈ ਨੀਚੇ ਸਕਰੀਨ ਤੇ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰੋ ਅਤੇ ਕਮੈਂਟ ਵਿੱਚ ਆਪਣੀ رائے ਜ਼ਰੂਰ ਦੱਸੋ ਤਾਂ ਕਿ ਅਸੀਂ ਤੁਹਾਡੇ ਲਈ ਹੋਰ ਵੀ ਵਧੀਆ ਤਰੀਕੇ ਨਾਲ ਖਬਰਾਂ ਪੇਸ਼ ਕਰ ਸਕੀਏ ਧੰਨਵਾਦ ਡਰਗ ਇਨਸਪੈਕਟਰ ਆ ਔਨ ਦੀ ਬੇਸਟ ਆਫ ਸਿਕਰ ਇਨਫੋਰਮੇਸ਼ਨ ਸਨ ਕਲ ਕਲ ਇਨਫੋਰਮੇਸ਼ਨ ਇਕਾਈ ਸੀ ਇਨਫਾਰਮਰ ਨੇ ਸਾਨੂੰ ਦੱਸਿਆ ਕਿ ਪਾਕਿਸਤਾਨ ਤੋਂ ਇੱਕ ਮੈਡੀਸਿਨ ਜਿਹੜੀ ਆਈ ਆ ਉਹ ਪਿੰਡ ਮਾਨਕਪੁਰਾ ਦਾ ਇੱਕ ਨਰਵੈਲ ਸਿੰਘ ਵਾ son of ਦੁੱਲਾ ਸਿੰਘ ਉਹ ਵਿੱਚ ਦਾਵਾ ਪਿੰਡ ਦੇ ਵਿੱਚ ਉਸ ਦੇ ਬੇਸ ਦੇਤੇ ਸੀ ਐਸਐਚਓ ਕੱਚਾ ਪੱਕਾ ਸਰਦਾਰ ਬਲਰਾਜ ਸਿੰਘ ਜੀ ਤੇ ਮੇਰੇ ਵੱਲੋਂ ਇੱਕ ਟੀਮ ਬਣ ਕੇ ਸੀ ਦੋਵਾਂ ਨੇ ਜਾਇੰਟ ਰੈਡ ਕੀਤੀ ਜਾਇੰਟ ਰੈਡ ਕਰਨ ਤੋਂ ਬਾਅਦ ਅਸੀਂ ਉਹਨਾਂ ਦੇ ਘਰ ਦੇ ਵਿੱਚ ਗਏ ਪਿੰਡ ਮਾਨਕਪੁਰਾ ਜੋ ਕਿ ਕੱਚਾ ਪੱਕਾ ਦੇ ਬਿਲਕੁਲ ਲੱਗ ਗਿਆ ਫਿਰ ਉਹਨਾਂ ਦੇ ਘਰ ਦੇ ਵਿੱਚ ਜਾ ਕੇ ਅਸੀਂ ਜਦੋਂ ਤਲਾਸ਼ੀ ਲਈ ਤਾਂ ਉਹਨਾਂ ਦੇ ਘਰ ਦੇ ਵਿੱਚੋਂ ਉਹ ਦਵਾਈ ਜਿਹੜੀ ਰਿਕਵਰ ਹੋਈ ਉਹ ਦਵਾਈ ਤੋਂ ਅਸੀਂ 10 ਤਰ੍ਹਾਂ ਦੀ ਦਵਾਈ ਜਿਹੜੀ ਆ ਉਹ ਅਸੀਂ ਸੀਜ਼ ਕਰ ਲਈ ਸੀਜ਼ ਕਰਨ ਤੋਂ ਬਾਅਦ ਚਾਰ ਤਰ੍ਹਾਂ ਦੇ ਸੈਂਪਲ ਜਿਹੜੇ ਅਸੀਂ ਉਹ ਭੇਜ ਦਿੱਤੇ ਆ ਆਪਣੀ ਜਿਹੜੀ ਪੰਜਾਬ ਦੀ ਡਰੱਗ ਲੈਬ ਹੈਗੀ ਆ ਖਰੜ ਉਹਨਾਂ ਦੇ ਰਿਜ਼ਲਟ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਐਕਚੁਅਲੀ ਉਹ ਕੀ ਹੈ। ਕਿੱਦਾਂ ਲੱਗਿਆ ਇਹ ਨਵੀਂ ਬਰਾਮਦੀ ਦੇ ਵਿੱਚ ਕਿੱਦਾਂ ਇਨਫੋਰਮੇਸ਼ਨ ਦੇਖੋ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਜੋ ਪੁਲਿਸ ਨੇ ਕੀਤੀ ਉਹਨਾਂ ਦੇ ਵਿੱਚੋਂ ਇਹੋ ਹੀ ਉਹਨਾਂ ਨੇ ਕਿਹਾ ਕਿ ਅਸੀਂ ਜਸਦੇ ਨਾਲ ਗਏ ਸੀ ਜਸਦੇ ਨਾਲ ਜਦੋਂ ਅਸੀਂ ਵਾਪਸ ਆਏ ਤੇ ਉਦੋਂ ਅਸੀਂ ਇਹ ਦਵਾਈ ਜਿਹੜੀ ਹੈ ਲੈ ਕੇ ਆਏ। ਕਿੰਨੀ ਖਾਤਾ ਹੀ ਫੜੀ ਗਈ ਕਿੰਨੀ ਦਿੱਤੀ ਹੈ ਕੀ ਸੀ ਕੋਡ ਦਸਤਰਾਂ ਦੇ ਦਵਾਈਆਂ ਦਾ ਟੋਟਲ ਟੈਬਲੇਟ ਜਿਹੜੀਆਂ ਬੰਦੀਆਂ ਵਾਂ ਉਹ ਬੰਦੀਆਂ ਵਾਂ ਜੀ 5000 ਦੇ ਕਰੀਬ। ਪੰਜਾ ਦੇ ਇਹਨਾਂ ਵਿੱਚ ਨਸ਼ੀਲੀ ਦਵਾਈ ਕੋਈ ਨਹੀਂ ਹੈਗੀ ਇਹਨਾਂ ਵਿੱਚੋਂ ਕੁਝ ਸਟੀਰੋਇਡ ਹੈ ਕੁਝ ਕੋਲਡ ਵਾਸਤੇ ਜਿਹੜੀ ਕਲੋਰਫੀਨਰਾਮਾਈਨਿਕ ਟੈਬਲੇਟ ਯੂਜ਼ ਹੁੰਦੀ ਕੁਝ ਉਹ ਹੈ ਐਂਡ ਮਿਥਾਈਲ ਕੋਬਲਾਮਾਈਨ ਤਾਂ ਕਿਸੇ ਮੈਡੀਕਲ ਸਟੋਰ ਦੇ ਵਿੱਚ ਚੈਕਿੰਗ ਕੀਤੀ ਹੈ ਸਮਝਣ ਵਿੱਚ ਉਸ ਜਿਹੜਾ ਪੁਰੇ ਦੋ ਤਿੰਨ ਮੈਡੀਕਲ ਸਟੋਰਾਂ ਦੀ ਅਸੀਂ ਚੈਕਿੰਗ ਕੀਤੀ ਹੈ ਨਾਲ ਹੀ ਇਹ ਸਭ ਜਿਹੜੀਆਂ ਇੱਕਦਮ ਇਹ ਚੈਕਿੰਗ ਕਰੰਬਰ ਕਾਰਨ ਕਿਸ ਤਰ੍ਹਾਂ ਇਹ ਸੈਂਟਰ ਉਹ ਇਹ ਸਾਡੇ ਮਨਜੋਗ ਸ਼੍ਰੀ ਦਿਲਰਾਜ ਸਿੰਘ ਜੀ ਜੋ ਸਾਡੇ ਕਮਿਸ਼ਨਰ ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ ਨੇ ਉਹਨਾਂ ਦੀ ਹਦਾਇਤਾਂ ਨੇ ਕਿ ਜ਼ੀਰੋ ਟੋਲਰੈਂਸ ਅਗੇਂਸਟ ਡਰੱਗ ਉੱਤੇ ਸਰਕਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਸਾਨੂੰ ਸਖਤ ਅਦਾਇਤਾਂ ਨੇ ਕਿ ਤੁਸੀਂ ਮਤਲਬ ਜੁਧ ਨਸ਼ਾ ਵਿਰੁੱਧ ਦੀ ਜਿਹੜੀ ਕਾਰਵਾਈ ਕਰਨੀ ਉਹਦੇ ਤਹਿਤ ਹੀ ਸਿਵਲ ਸਿਜਨ ਸਾਹਿਬ ਦੇ ਦੇ ਹੁਕਮ ਅ ਤਹਿਤ ਇਹ ਸਾਰੀ ਕਾਰਵਾਈ ਜਿਹੜੀ ਕੀਤੀ ਗਈ ਜਿਹੜੀ ਪਾਸਟਾ ਜਿਹੜੀ ਰਹੇਗਾ ਸਮਾਨ ਇਹ ਜਿਹੜੀ ਵਸਤੂ ਕੀ ਕਰ ਰਹੀ ਜਿੱਤੇ ਪੋਸਟ ਕੀਤੇ ਅਰੇ ਦਾ ਦੇ ਰਿਹਾ ਇਹਦੇ ਵਿੱਚ ਫਿਲਹਾਲ ਤੇ ਜਿਹੜੀ ਦਵਾਈ ਸੀ ਆਪਣੀ ਕਸਟਡੀ ਦੇ ਵਿੱਚ ਲੈ ਕੇ ਜੇ ਕਸਟਡੀ ਆਰਡਰ ਲੈ ਲਿਆ ਤੇ ਨਾਲ ਕਸਟਮ ਵਿਭਾਗ ਨੂੰ ਵੀ ਇਹਦੇ ਸੰਬੰਧੀ ਇੱਕ ਸੂਚਨਾ ਭੇਜ ਦਿੱਤੀ ਗਈ ਹੈ ਉਹਨਾਂ ਨੂੰ ਕਾਰਵਾਈ ਕਰਨ ਲਈ ਵੀ ਅਸੀਂ ਕਿਹਾ ਗਿਆ ਵਾ ਤੇ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਇੱਕ ਸ਼ੋਕਸ ਨੋਟਿਸ ਈਸ਼ੂ ਕਰਾਂਗੇ ਜੇ ਸ਼ੋਕਸ ਨੋਟਿਸ ਦਾ ਉਹ ਜਵਾਬ ਦਿੰਦੇ ਸਾਨੂੰ ਕੋਈ ਬਿੱਲ ਪ੍ਰੋਵਾਈਡ ਕਰਦੇ ਆ ਸੇਲ ਸੌਰੀ ਪਰਚੇਜ਼ ਬਿੱਲ ਜਾਂ ਕੋਈ ਇੰਪੋਰਟ ਦਾ ਲਾਇਸੈਂਸ ਸਾਨੂੰ ਦੇਣਗੇ ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਉਹ ਕੀ ਕੀ ਹੈਗਾ ਐਨੋਰੋਲੈਜਿਕ ਸਾਈਟ ਸਾਰਤ ਵਿੱਚ ਦਵਾਈਆਂ ਦੇ ਕਿਸ ਪਰਪਸ ਲਈ ਯੂਜ਼ ਹੁੰਦੇ ਕੋਈ ਨਸ਼ੇ ਲਈ ਜਾਂ ਕਿਸ ਕਿਸ ਮੁਦਦੇ ਲਈ ਸੀ ਨਹੀਂ ਫਿਲਹਾਲ ਤੇ ਇਹ ਨਸ਼ੇ ਵਾਸਤੇ ਨਹੀਂ ਯੂਜ਼ ਹੁੰਦੇ ਅਤੇ ਸਟੀਰੋਇਡ ਨੇ ਤੇ ਨਾਲ ਇੱਕ ਕੋਲਡ ਵਾਟ ਯੂਜ਼ ਹੁੰਦਾ ਹੈ ਕਲੋਰਫੀਨਰਾਮਾਈਨ ਸੀਪੀਐਮ ਨੂੰ ਸ਼ਾਰਟ ਫਾਰਮ ਵੀ ਬੋਲਦੇ ਹੋਰ ਰਿਕਵਰ ਕੀਤਾ ਗਿਆ ਨਾਲ ਮੈਥਾਈਲ ਕੋਬਾਲਾਮਿਨ ਜਿਹੜਾ ਅਸੀਂ ਮੈਲੀ ਮਲਟੀਵਿਟਾਮਿਨ ਜਿਹਨੂੰ ਕਹਿ ਸਕਦੇ ਹਾਂ ਲੋਕਾਂ ਨੂੰ ਇਹੋ ਅਪੀਲ ਕਰਨਾ ਚਾਹੁੰਦੇ ਹਾਂ ਅਸੀਂ ਜਿਹੜੇ ਕੇਮਿਸਟ ਨੇ ਸਾਡੇ ਕਿ ਤੁਸੀਂ ਕੋਈ ਵੀ ਦਵਾਈ ਡਾਕਟਰ ਦੀ ਪਰਚੀ ਤੋਂ ਬਿਨਾਂ ਨਾ ਵਿੱਚੋ ਤੇ ਜਿਹੜੀਆਂ ਦਵਾਈਆਂ ਬੈਨਰ ਦੁਕਾਨ ਦੇ ਨਾਲ ਰੱਖੀਆਂ ਜਾਂ ਐਕਸਪੈਰਟ ਡਰਗ ਵੱਖੀਆਂ ਰੱਖੀਆਂ ਜਾਂ ਉਹਨਾਂ ਦਾ ਵੱਖਰਾ ਇੱਕ ਕੱਪੜ ਜਾਂ ਵੱਖਰਾ ਕਾਰਡਬੋਰਡ ਦੇ ਵਿੱਚ ਉਹਨਾਂ ਨੂੰ ਪਾ ਕੇ ਰੱਖਿਆ ਜਾਵੇ ਤੇ ਜਿਹੜੀ ਸਰਕਾਰ ਦੇ ਹੁਕਮ ਉਹਨਾਂ ਦੀ ਪਾਲਣਾ ਕੀਤੀ ਜਾਵੇ ਤੇ ਸਾਡਾ ਪਰਪਸ ਇਹ ਹੈ ਕਿ ਡਰਗ ਐਂਡ ਕੋਸਮੈਟਿਕ ਐਕਟ ਨੂੰ ਅੱਛੇ ਤਰੀਕੇ ਨਾਲ ਇੰਪਲੀਮੈਂਟ ਕਰੀਏ